ਇੱਕ ਲੜਾਈ ਦੀ ਵੀਡੀਓ ਨੂੰ ਲੈ ਕੇ, ਜਿਸ ਦੇ ਵਿੱਚ ਰੰਜਿਸ਼ ਦਾ ਮਾਮਲਾ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਸੀ ਤੇ ਪੁਲਿਸ ਦੇ ਵੱਲੋਂ ਲਗਾਤਾਰ ਇਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਸੀ। ਤੇ ਦੱਸ ਦਈਏ, ਹੁਣ ਪਠਾਨਕੋਟ ਪੁਲਿਸ ਦੇ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ, ਪ੍ਰੈਸ ਵਾਰਤਾ ਕਰਕੇ ਜਿਹੜਾ ਹੈ ਇਹ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਕਿ ਪਿਛਲੇ ਦਿਨੀਂ ਚਾਰ ਮਰਲਾ ਕੁਆਟਰ ਦੇ ਵਿੱਚ ਜੋ ਲੜਾਈ ਹੋਈ ਸੀ, ਜਿਸ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਤੇ ਉਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ 11 ਲੋਕਾਂ ਦੇ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਹੈ, ਜਿਨ੍ਹਾਂ ਚੋਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉੱਥੇ ਹੀ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਤੇ ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ ਬੀਐਨਐਸ ਦੀ ਧਾਰਾ ਦੀ ਜੇਕਰ ਗੱਲ ਕਰੀਏ ਤਾਂ ਬੀਐਨਐਸ ਧਾਰਾ ਦੇ ਤਹਿਤ 109, 118, 115, 190 ਤੇ 55 ਜੋ ਕਿ ਤਹਿਤ ਮੁਕੱਦਮਾ ਦੇ ਵਿੱਚ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ ਹੈ ਤੇ ਜਿਨ੍ਹਾਂ ਚੋਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਤਲਾਸ਼ ਜਿਹੜੀ ਹੈ ਉਹ ਜਾਰੀ ਹੈ। ਤੇ ਉੱਥੇ ਹੀ ਡੀਐਸਪੀ ਸੁਮੇਰ ਸਿੰਘ ਮਾਨ ਨੇ ਦੱਸਿਆ ਹੈ ਕਿ ਜਿਹੜੇ ਮੁਲਜ਼ਮ ਨੇ, ਜਿਨ੍ਹਾਂ ਦੇ ਵੱਲੋਂ ਕਾਰਵਾਈ ਜਿਹੜੀ ਹੈ ਇਸ ਇਰਾਦਾ ਕਤਲ ਦੀ ਕਾਰਵਾਈ ਜਿਹੜੀ ਹੈ, ਇੱਕ ਲੜਾਈ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਉਹਨਾਂ ਤੇ ਲਗਾਤਾਰ ਜਿਹੜੀ ਹੈ ਸਾਡੀ ਨਿਗਾਹ ਬਣੀ ਹੋਈ ਹੈ ਤੇ ਅਸੀਂ ਉਹਨਾਂ ਤੋਂ ਪੁੱਛਗਿੱਛ ਵੀ ਕਰ ਰਹੇ ਹਾਂ ਤੇ ਸਾਡੇ ਵੱਲੋਂ ਅੱਗੇ ਵੀ ਜਿਹੜੀ ਹੈ ਇਹ ਕਾਰਵਾਈ ਜਾਰੀ ਰਹੇਗੀ। ਤੇ ਉੱਥੇ ਹੀ ਇਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਸਾਡੇ ਨਾਲ ਤੇ ਕੁਝ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਨੇ ਜੋ ਕਿ ਕਾਫੀ ਜ਼ਿਆਦਾ ਸਵਾਲ ਪੈਦਾ ਕਰ ਰਹੀਆਂ ਸੀ ਤੇ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਨੇ ਉਹਨਾਂ ਵੱਲੋਂ ਅੱਜ ਇਸ ਪ੍ਰੈਸ ਵਾਰਤਾ ਦੇ ਵਿੱਚ ਦਿੱਤੇ ਗਏ ਨੇ। ਆਓ ਦੇਖਦੇ ਹਾਂ ਪੂਰੀ ਪ੍ਰੈਸ ਕਾਨਫਰੰਸ ਤੇ ਲੈਂਦੇ ਹਾਂ ਜਾਣਕਾਰੀ।
ਜੀ, ਇਸ ਤਰ੍ਹਾਂ ਜੀ ਕਿ 2 ਨੰਬਰ ਦਾ, ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦਾ ਏਰੀਆ ਚਾਰ ਮਰਲਾ ਕੁਆਟਰ, ਉੱਥੇ ਦੋ ਧਿਰਾਂ ਦਾ ਆਪਸ 'ਚ ਝਗੜਾ ਹੋਇਆ ਸੀ, ਜਿਹਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ, ਜਿਹਦੇ ਵਿੱਚ ਕੁਝ ਮੁੰਡੇ ਇਕੱਠੇ ਗਰੁੱਪ 'ਚ ਹੋ ਕੇ ਤੇ ਉਹਨਾਂ ਕੋਲ ਦਾਤਰ ਵਗੈਰਾ ਹੈ ਤੇ ਤਿੱਖੇ ਹਥਿਆਰ ਸੀ ਉਹਨਾਂ ਕੋਲ ਤੇ ਉਹਦੇ ਨਾਲ ਇੱਕ ਮੁੰਡੇ ਨੂੰ ਕੁੱਟ ਰਹੇ ਆ। ਇਹ ਵੀਡੀਓ ਸਾਡੇ ਧਿਆਨ 'ਚ ਆਈ ਸੀ ਤੇ ਉਹਦੇ ਬਾਅਦ ਆਪਾਂ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮੁਕੱਦਮਾ ਨੰਬਰ 63, ਅੰਡਰ ਸੈਕਸ਼ਨ 109, 118, 115 ਦਾ ਸਬ ਪੈਰਾ 2, 119 ਦਾ 3, 190 ਐਂਡ 55, ਜਿਹੜਾ ਬੀਐਨਐਸ ਆਪਣਾ ਐਕਟ ਹੈ, ਉਹਦੇ ਅੰਡਰ ਜਿਹੜਾ ਹੈ ਆਪਾਂ ਐਫਆਈਆਰ ਜਿਹੜੀ ਹੈ ਲੌਂਚ ਕੀਤੀ ਹੈ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 'ਚ। ਇਹ ਪਹਿਲੀਆਂ ਜਿਹੜੀਆਂ ਆਈਪੀਸੀ ਦੀ ਧਾਰਾ ਹੁੰਦੀਆਂ ਸੀ 307, 323, 24, 148, 49, ਤੇ ਇਹ ਬੜੀ ਸਖਤ ਧਾਰਾ ਜਿਹਦੇ 'ਚ ਆਪਾਂ ਇਹ ਪਰਚਾ ਦਰਜ ਕੀਤਾ ਜੀ। 307 ਲਗਾਈ ਆਪਾਂ ਇਹਦੇ 'ਚ ਇਰਾਦਾ ਕਤਲ ਦੀ। ਤੇ ਇਹਦੇ ਵਿੱਚ ਆਪਾਂ ਹੁਣ ਤੱਕ ਟੋਟਲ 11 ਬੰਦੇ ਜਿਹੜੇ ਆ ਉਹ ਨਾਮਜ਼ਦ ਕੀਤੇ ਆ ਜੀ। ਇਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦਿੰਦਾ ਜੀ। ਸੰਜੀਤ ਕੁਮਾਰ ਅਲਿਆਸ ਸ਼ਹੀਦ, ਜੋਹਿਲ ਕੁਮਾਰ ਪੁੱਤਰ ਸੰਜੀਤ ਕੁਮਾਰ, ਜੌਂਸ਼ੀ ਕੁਮਾਰ, ਸ਼ਿਵਮ ਇਲਿਆਸ ਚੂਹਾ ਪੁੱਤਰ late Raju, Sonu son of Chand Lal, Shashi son of Ashok Kumar, Mamta wife of Sanjeet alias Shaheed, Sanjeet ਦੀ ਬੇਟੀ ਮੀਨੂ ਵਾਈਫ ਆਫ ਰਾਜੂ, ਆਸ਼ੂ ਗੌਰਵ ਮਹਿਰਾ ਪੁੱਤਰ ਅਸ਼ੋਕ ਕੁਮਾਰ। ਇਹ ਟੋਟਲ 11 ਬੰਦੇ ਜਿਹੜੇ ਆ ਇਸ ਮੁਕੱਦਮੇ 'ਚ ਨਾਮਜ਼ਦ ਹੋਏ ਆ। ਤੇ ਇਹਦੇ ਬਾਅਦ ਜਿਹੜੀ ਅਰੈਸਟ ਆਪਾਂ ਚਾਰ ਬੰਦੇ ਇਹਦੇ 'ਚ ਹੁਣ ਤੱਕ ਆਪਾਂ ਅਰੈਸਟ ਕਰ ਲਏ ਆ ਜੀ। ਉਹਨਾਂ ਦਾ ਤੁਹਾਨੂੰ ਮੈਂ ਡਿਟੇਲ ਦੱਸ ਦਿੰਦਾ ਕਿਹੜੇ ਕਿਹੜੇ ਬੰਦੇ ਆ। ਜਿਹੜੇ ਚਾਰ ਬੰਦੇ ਅਰੈਸਟ ਹੋਏ ਆ ਜੀ, ਇੱਕ ਸੰਜੀਤ ਕੁਮਾਰ ਉਰਫ ਸ਼ਹੀਦ, ਜ਼ੋਹਿਲ ਕੁਮਾਰ ਪੁੱਤਰ ਸੰਜੀਤ ਕੁਮਾਰ, ਸੋਨੂ ਪੁੱਤਰ ਚੰਦ ਲਾਲ ਤੇ ਸ਼ਿਵਮ ਉਰਫ ਚੂਹਾ ਪੁੱਤਰ ਲੇਟ ਰਾਜੂ। ਇਹ ਚਾਰ ਬੰਦੇ, ਸੋਰੀ, 11 ਚੋਂ ਜਿਹੜੇ ਆਪਾਂ ਅਰੈਸਟ ਕਰ ਲਏ ਆ। ਇਹ ਜਿਹੜਾ ਮਸਲਾ ਸੀ, ਇਹਦਾ ਜਿਹੜਾ ਮੇਨ ਰੀਜ਼ਨ ਸੀ ਕਿ ਜਿਹੜਾ ਇਹ 'ਚ ਕੰਪਲੇਨੈਂਟ ਹੈ ਰਾਹੁਲ ਫਰਲੋ ਐਮਸੀ ਦੇ ਨਾਮ ਨਾਲ ਉਹਨੂੰ ਜਾਣਿਆ ਜਾਂਦਾ, ਤੇ ਇਹਦੀ ਜਿਹੜੀ ਦੂਸਰੇ ਪਾਸੇ ਜਿਹੜਾ ਸੰਜੀਤ ਨਾਂ ਦਾ ਮੁੰਡਾ, ਤੇ ਇਹਨਾਂ ਦੀ ਆਪਸ 'ਚ ਪਹਿਲੇ ਕਿਸੇ ਗੱਲ ਨੂੰ ਲੈ ਕੇ ਰੰਜਿਸ਼ ਸੀ ਜਾਂ ਕਹਾ ਸੁਣਾ ਹੋਈ। ਉਹਦੇ ਬਾਅਦ ਜਿਹੜੇ ਹੈ ਕਿ ਵੀ ਇਹ ਬੰਦੇ ਹਥਿਆਰਬੰਦ ਹੋ ਕੇ ਆ ਗਏ ਤੇ ਇਹਨਾਂ ਦੀ ਆਪਸ 'ਚ ਜਿਹੜਾ ਝਗੜਾ ਹੋ ਗਿਆ। ਤੇ ਇਹਦੇ 'ਚ ਇੱਕ ਹੋਰ ਗੱਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਦੇ 'ਚ ਦੂਸਰੀ ਧਿਰ ਹੈ, ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ, ਉਹਨਾਂ ਵੱਲੋਂ ਵੀ ਕੁਝ ਐਮਐਲਆਰਸ ਜਿਹੜੀਆਂ ਕਟਵਾਈਆਂ ਗਈਆਂ ਤੇ ਉਹ ਸਾਡੇ ਕੋਲ ਜਿਸ ਤਰ੍ਹਾਂ ਆ ਜਾਂਦੀ, ਉੱਤੇ ਵੀ ਆਪਾਂ ਜਿਹੜੀ ਆ ਅੱਗੇ ਉਹਨੂੰ ਵਿਚਾਰ ਕੇ ਅਗਲੀ ਬਣਦੀ ਕਾਨੂੰਨੀ ਜਿਹੜੀ ਹੈ ਕਾਰਵਾਈ ਕਰਾਂਗੇ। ਤੇ ਇਹਦੇ ਵਿੱਚ ਜਿਹੜੀ ਮੇਨ ਗੱਲ ਦੇਖਣ 'ਚ ਆਈ ਕਿ ਰੰਜਿਸ਼ ਪੱਖੋਂ ਇਹਨਾਂ ਦੋਨਾਂ ਦਾ ਆਪਸ 'ਚ ਝਗੜਾ ਹੋਇਆ, ਜਿਹਦੇ ਬਾਅਦ ਇਹ ਲੜਾਈ ਕਾਫੀ ਵੱਧ ਗਈ ਹੈ ਤੇ ਜਿਹਦੇ ਵਿੱਚ ਫਿਰ ਇਹਨਾਂ ਨੇ ਤਲਵਾਰਾਂ ਤੇ ਦਾਤਰ ਵਗੈਰਾ ਵੀ ਜਿਹੜੇ ਆ, ਦਾਤਰ ਵਗੈਰਾ ਜਿਹੜੇ ਆ ਇਹਨਾਂ ਨੇ ਚਲਾਏ ਆ। ਤੇ ਇਹਦੇ ਵਿੱਚ ਹੈੱਡ ਇੰਜਰੀਜ਼ ਵੀ ਹੋਈ ਸੀ, ਜਿਹੜੀ ਕਾਫੀ ਸੀਰੀਅਸ ਨੇਚਰ ਦੀ ਸੀ। ਕੁਝ ਲੜਕੇ ਜਿਹੜੇ ਅੰਮ੍ਰਿਤਸਰ ਵੀ ਰੈਫਰ ਹੋਏ ਆ। ਤੇ ਇਹਦੇ ਵਿੱਚ ਆਪਾਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਚਾਰ ਬੰਦੇ ਆ ਫਿਰ ਆਪਾਂ ਅਰੈਸਟ ਕਰ ਲਏ ਆ। ਤੇ ਇਸ ਤਰੀਕੇ ਦੇ ਜਿਹੜੇ ਲੜਾਈ ਝਗੜੇ ਆ, ਇਹ ਜਿਹੜੇ ਸਮਾਜ 'ਚ ਦਹਿਸ਼ਤ ਪੈਦਾ ਕਰਦੇ ਆ। ਜਿਸ ਤਰ੍ਹਾਂ ਮੈਂ ਅੱਗੇ ਬੜੀ ਵਾਰੀ ਕਿਹਾ ਕਿ ਵੀ ਆਪਾਂ ਕੋਈ ਵੀ ਜਿਹੜਾ ਇਸ ਤਰ੍ਹਾਂ ਦਾ ਝਗੜਾ, ਉਹਦੇ ਵਿੱਚ ਆਪਾਂ ਹਲਕੀ ਕਾਰਵਾਈ ਨਹੀਂ ਕਰਦੇ ਤੇ ਸਖਤ ਤੋਂ ਸਖਤ ਧਾਰਾ 'ਚ ਆਪਾਂ ਪਰਚਾ ਦੇਈਦਾ। ਤੇ ਜਿਹੜੇ ਇਹ 'ਚ ਦੋਸ਼ੀ ਮੇਨ ਸੀ, ਜਿਹੜੇ ਵੀਡੀਓ 'ਚ ਸਰਫੇਸ ਹੋਏ ਆ, ਜਿਹੜੇ ਤਲਵਾਰਾਂ ਲੈ, ਦਾਤਰ ਲੈ ਕੇ ਮਾਰ ਰਹੇ ਸੀ, ਉਹਨਾਂ ਨੂੰ ਆਪਾਂ ਅਰੈਸਟ ਵੀ ਕਰ ਲਿਆ ਤੇ ਬਾਕੀ ਜਿਹੜੇ ਬੰਦੇ ਬਚਦੇ ਉਹਨਾਂ ਦੀ ਆਪਾਂ ਜਿਹੜੀ ਹੈ ਦਬਿਸ਼ ਦੇ ਰਹੇ ਆ, ਉਹਨਾਂ ਨੂੰ ਵੀ ਆਪਾਂ ਜਲਦੀ ਫੜ। ਜੀ, ਫਿਲਹਾਲ ਤੇ ਆਪਣੇ ਕੋਲੇ 11 ਅਕਿਊਜ਼ਡ ਆ ਤੇ 11 ਕਾਫੀ ਹੁੰਦੇ ਆ, ਮਤਲਬ ਜਿੰਨੇ ਕੁ ਵੀਡੀਓ 'ਚ ਆ ਰਹੇ ਸੀ ਉਹ ਓਡੇ ਕੁ ਅਸੀਂ ਸਾਰੇ ਕਰ ਲਏ।
ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਵਗੈਰਾ ਲਿਆ?
ਜੀ, ਗੌਰਵ ਮਹਿਰਾ 'ਚ ਦੋਸ਼ੀ ਹੈ ਜੀ ਮੁਕੱਦਮੇ 'ਚ। ਉਹ 'ਤੇ ਹੁਣ ਜਿਹੜੇ ਮਦਈ ਦੇ ਬਿਆਨ ਉੱਤੇ ਆਪਾਂ ਕੀਤਾ ਤੇ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜਿਹੜੀ ਦੂਸਰੀ ਧਿਰ ਹੈ ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ, ਉਹ ਵੀ ਆਪਣੇ ਇਹ 'ਚ ਦੱਸਦੇ ਆ ਕਿ ਸਾਡੇ ਵੀ ਸੱਟਾਂ ਲੱਗੀਆਂ ਤੇ ਉਹਨਾਂ ਨੇ ਕੋਈ ਸਬੂਤ ਪੇਸ਼ ਕੀਤੇ ਆ ਤੇ ਉਹਨਾਂ ਦੇ ਵੀ ਆਪਾਂ ਹੁਣ ਸਟੇਟਮੈਂਟ ਵਗੈਰਾ ਲਵਾਂਗੇ ਜਦੋਂ ਫਿੱਟ ਹੋ ਜਾਂਦੇ ਆ ਤੇ ਉਹਦੇ ਬਾਅਦ ਫਿਰ ਆਪਾਂ ਉਹਦੇ ਉੱਪਰ ਜੋ ਐਜ਼ ਪਰ ਲਾਅ ਕਾਰਵਾਈ ਉਹ ਵੀ ਕਰਾਂਗੇ ਆਪਾਂ।
ਪਹਿਲੇ ਕੋਈ ਮੁਕੱਦਮਾ ਇਹਦੇ ਦਰਜ ਹੈ ਕੋਈ ਇਹਦੇ 'ਚ?
ਜੀ, ਇਹਨਾਂ ਤੇ ਮੁਕੱਦਮਾ ਐਜ਼ ਆਫ now ਮੇਰੇ ਕੋਲ ਇਨਫੋਰਮੇਸ਼ਨ ਨਹੀਂ ਹੈ ਤੇ ਉਹਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਵੈਸੇ ਮੇਰੇ ਕੋਲ ਐਜ਼ ਆਫ now ਜਿਹੜੀ ਇਨਫੋਰਮੇਸ਼ਨ ਹੈ, ਉਹਦੇ 'ਚ ਸ਼ਾਇਦ ਇਹਨਾਂ 'ਚ ਕੁਝ ਬੰਦਿਆਂ ਤੇ ਹੋ ਸਕਦੇ ਆ ਮੁਕੱਦਮੇ, ਬਟ ਕਿੰਨੇ ਆ ਉਹ ਮੈਨੂੰ ਇਸ ਵੇਲੇ ਕਲੀਅਰ ਨਹੀਂ ਹੈ।
ਰਿਮਾਂਡ ਕੋਈ ਲਿੱਤੀ ਗਈ, ਕੋਰਟ 'ਚ ਪੇਸ਼ ਕੀਤਾ ਗਿਆ?
ਰਿਮਾਂਡ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜੀ ਤੇ ਉਹਦਾ ਫਿਰ ਰਿਮਾਂਡ ਦੇਖ ਲੈਂਦੇ ਕਿੰਨੇ ਦਿਨ ਦਾ ਮਿਲਿਆ। ਰਿਮਾਂਡ ਮੰਗਿਆ ਆਪਾਂ। ਦੇਖੋ ਜੀ, ਜਿਹੜਾ ਵੀ ਵੱਡੇ ਦਾਤਰ ਵਾਲੀ ਤੁਸੀਂ ਗੱਲ ਕਰ ਰਹੇ ਹੋ, ਉਹ ਕੋਈ ਵੀ ਐਸਾ ਇਨਸੀਡੈਂਟ ਦੱਸੋ ਕਿ ਜਿਹ 'ਚ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਆਪਾਂ ਤਾਂ 307 ਲਾ ਦਿੰਦੇ ਹਾਂ, ਜਿਹਦੇ 'ਚ ਵੀ ਇੱਦਾਂ ਦਾ ਕੋਈ ਸਾਨੂੰ ਲੱਗਦਾ ਕਿ ਕਿਸੇ ਨੂੰ ਜਾਨ ਮਾਲ ਦਾ ਖਤਰਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਚਾਹੇ ਸਿਵਲ ਹਸਪੀਟਲ ਵਾਲਾ ਕੇਸ ਹੋਵੇ, ਚਾਹੇ ਹੋਰ ਇੱਥੇ ਗੋਲੀਆਂ ਵਗੈਰਾ ਚੱਲੀਆਂ ਉਹਨਾਂ ਦੇ ਕੇਸ ਹੋਣ, ਸੰਗੀਨ ਤੋਂ ਸੰਗੀਨ ਧਾਰਾ 'ਚ ਤੇ ਆਪਾਂ ਮੁਕੱਦਮੇ ਦਰਜ ਕਰ ਰਹੇ ਹਾਂ। ਦੂਸਰੀ ਗੱਲ ਇਹ ਹੈ ਕਿ ਵੀ ਦੇਖੋ, ਜਿਹੜਾ ਆਪਾਂ ਕਹਿ ਰਹੇ ਕਿ ਦਾਤਰ ਲੈ ਕੇ ਕਿਸੇ ਨੇ ਝਗੜਾ ਕਰ ਲਿਆ, ਉਹਦੇ 'ਚ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਇਸ ਤਰ੍ਹਾਂ ਦਾ ਹੋ ਗਿਆ ਕਿ ਇੱਕ ਦੂਸਰੇ ਨੂੰ ਦੇਖ ਕੇ ਲੋਕਾਂ 'ਚ ਜਿਹੜੇ ਖਾਸ ਕਰ ਯੰਗ ਮੁੰਡੇ ਆ, ਉਹ ਸੋਚਦੇ ਆ ਕਿ ਵੀ ਆਪਾਂ ਵੀ ਇਸ ਤਰ੍ਹਾਂ ਦੀ ਵਾਰਦਾਤਾਂ ਕਰ ਲਈਏ। ਬਟ ਇਹ 'ਚ ਜਿਹੜੇ ਪਠਾਨਕੋਟ 'ਚ ਅਗਰ ਤੁਸੀਂ ਦੇਖੋਗੇ ਕਿ ਜਿਨ੍ਹਾਂ ਤੇ ਮਲਟੀਪਲ FIRs ਪਹਿਲੇ ਹੀ, ਉਹ ਬੰਦੇ ਇਸ ਤਰ੍ਹਾਂ ਦੀ ਵਾਰਦਾਤਾਂ 'ਚ ਘੱਟ ਸ਼ਾਮਲ ਹੋ ਰਹੇ ਆ ਤੇ ਜਿਹੜੇ ਨਵੇਂ ਮੁੰਡੇ ਜ਼ਿਆਦਾ ਆਉਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਸੋਸ਼ਲ ਮੀਡੀਆ ਦੀ ਦੇਖੀ ਦੇਖੀ ਆਉਣ ਦੀ ਕੋਸ਼ਿਸ਼ ਕਰ ਰਹੇ ਆ। ਬਟ ਨਾਲ ਦੀ ਨਾਲ ਹੀ ਆਪਾਂ ਪਰਚਾ ਦੇ ਰਹੇ ਹਾਂ। ਹੁਣ ਦੇਖੋ, ਅਗਰ ਆਪਾਂ ਪਰਚਾ ਦੇ ਰਹੇ ਹਾਂ ਐਡੀ ਸੰਗੀਨ ਧਾਰਾ 'ਚ, ਤੇ ਉਹਨਾਂ ਦਾ ਜਿਹੜਾ ਫਿਊਚਰ ਹੈ ਅੱਗੇ ਫਿਰ ਕਿਸ ਤਰ੍ਹਾਂ ਸਿਕਿਉਰ? ਹਾਂਜੀ, ਇਹੀ ਮੈਂ ਗੱਲ ਕਹਿ ਰਿਹਾ ਸੀ ਕਿ ਵੀ ਜਿਹੜੇ ਪੇਰੈਂਟਸ ਆ, ਜਿਨ੍ਹਾਂ ਦੇ ਬੱਚੇ ਇਹ ਚੀਜ਼ਾਂ 'ਚ ਪਏ ਆ, ਉਹ ਸਮਝਾਉਣ। ਹੁਣ ਅਗਰ ਕਿਸੇ ਤੇ FIR ਦਰਜ ਹੋ ਜਾਊਗੀ ਤੇ ਉਹਦੇ ਅੱਗੇ ਫਿਊਚਰ 'ਚ ਨੌਕਰੀ ਕਰਨੀ ਉਹਨੇ ਕੁਝ ਹੋਰ।
ਹੋਈ ਇੱਕ ਲੜਾਈ ਦੀ ਵੀਡੀਓ ਨੂੰ ਲੈ ਕੇ, ਜਿਸ ਦੇ ਵਿੱਚ ਰੰਜਿਸ਼ ਦਾ ਮਾਮਲਾ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਸੀ ਤੇ ਪੁਲਿਸ ਦੇ ਵੱਲੋਂ ਲਗਾਤਾਰ ਇਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਸੀ। ਤੇ ਦੱਸ ਦਈਏ, ਹੁਣ ਪਠਾਨਕੋਟ ਪੁਲਿਸ ਦੇ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ, ਪ੍ਰੈਸ ਵਾਰਤਾ ਕਰਕੇ ਜਿਹੜਾ ਹੈ ਇਹ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਕਿ ਪਿਛਲੇ ਦਿਨੀ ਚਾਰ ਮਰਲਾ ਕੁਆਟਰ ਦੇ ਵਿੱਚ ਜੋ ਲੜਾਈ ਹੋਈ ਸੀ, ਜਿਸ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਤੇ ਉਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ 11 ਲੋਕਾਂ ਦੇ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਹੈ, ਜਿਨ੍ਹਾਂ ਚੋਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉੱਥੇ ਹੀ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਤੇ ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ BNS ਦੀ ਧਾਰਾ ਦੀ ਜੇਕਰ ਗੱਲ ਕਰੀਏ ਤਾਂ BNS ਧਾਰਾ ਦੇ ਤਹਿਤ 109, 118, 115, 190 ਤੇ 55 ਜੋ ਕਿ ਤਹਿਤ ਮੁਕੱਦਮਾ ਦੇ ਵਿੱਚ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ ਤੇ ਜਿਨ੍ਹਾਂ ਚੋਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਤਲਾਸ਼ ਜਿਹੜੀ ਹੈ ਉਹ ਜਾਰੀ ਹੈ। ਤੇ ਉੱਥੇ ਹੀ ਡੀਐਸਪੀ ਸੁਮੇਰ ਸਿੰਘ ਮਾਨ ਨੇ ਦੱਸਿਆ ਹੈ ਕਿ ਜਿਹੜੇ ਮੁਲਜ਼ਮ ਨੇ, ਜਿਨ੍ਹਾਂ ਦੇ ਵੱਲੋਂ ਕਾਰਵਾਈ ਜਿਹੜੀ ਹੈ ਇਸ ਇਰਾਦਾ ਕਤਲ ਦੀ ਕਾਰਵਾਈ ਜਿਹੜੀ ਹੈ, ਇੱਕ ਲੜਾਈ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਉਹਨਾਂ ਤੇ ਲਗਾਤਾਰ ਜਿਹੜੀ ਹੈ ਸਾਡੀ ਨਿਗਾਹ ਬਣੀ ਹੋਈ ਹੈ ਤੇ ਅਸੀਂ ਉਹਨਾਂ ਤੋਂ ਪੁੱਛਗਿੱਛ ਵੀ ਕਰ ਰਹੇ ਹਾਂ ਤੇ ਸਾਡੇ ਵੱਲੋਂ ਅੱਗੇ ਵੀ ਜਿਹੜੀ ਹੈ ਇਹ ਕਾਰਵਾਈ ਜਾਰੀ ਰਹੇਗੀ। ਤੇ ਉੱਥੇ ਹੀ ਇਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਸਾਡੇ ਨਾਲ ਤੇ ਕੁਝ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਨੇ ਜੋ ਕਿ ਕਾਫੀ ਜ਼ਿਆਦਾ ਸਵਾਲ ਪੈਦਾ ਕਰ ਰਹੀਆਂ ਸੀ ਤੇ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਨੇ ਉਹਨਾਂ ਵੱਲੋਂ ਅੱਜ ਇਸ ਪ੍ਰੈਸ ਵਾਰਤਾ ਦੇ ਵਿੱਚ ਦਿੱਤੇ ਗਏ ਨੇ। ਆਓ ਦੇਖਦੇ ਹਾਂ ਪੂਰੀ ਪ੍ਰੈਸ ਕਾਨਫਰੰਸ ਤੇ ਲੈਂਦੇ ਹਾਂ ਜਾਣਕਾਰੀ।
ਜੀ, ਇਸ ਤਰ੍ਹਾਂ ਜੀ ਕਿ 2 ਨੰਬਰ ਦਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦਾ ਏਰੀਆ ਚਾਰ ਮਰਲਾ ਕੁਆਟਰ, ਉੱਥੇ ਦੋ ਧਿਰਾਂ ਦਾ ਆਪਸ 'ਚ ਝਗੜਾ ਹੋਇਆ ਸੀ, ਜਿਹਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ, ਜਿਹਦੇ ਵਿੱਚ ਕੁਛ ਮੁੰਡੇ ਇਕੱਠੇ ਗਰੁੱਪ 'ਚ ਹੋ ਕੇ ਤੇ ਉਹਨਾਂ ਕੋਲ ਦਾਤਰ ਵਗੈਰਾ ਹੈ ਤੇ ਤਿੱਖੇ ਹਥਿਆਰ ਸੀ ਉਹਨਾਂ ਕੋਲ ਤੇ ਉਹਦੇ ਨਾਲ ਇੱਕ ਮੁੰਡੇ ਨੂੰ ਕੁੱਟ ਰਹੇ ਆ। ਇਹ ਵੀਡੀਓ ਸਾਡੇ ਧਿਆਨ 'ਚ ਆਈ ਸੀ ਤੇ ਉਹਦੇ ਬਾਅਦ ਆਪਾਂ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮੁਕੱਦਮਾ ਨੰਬਰ 63 ਅੰਡਰ ਸੈਕਸ਼ਨ 109, 118, 115 ਦਾ ਸਬ ਪੈਰਾ 2, 119 ਦਾ 3, 190 ਐਂਡ 55 ਜਿਹੜਾ BNS ਆਪਣਾ ਐਕਟ ਹੈ, ਉਹਦੇ ਅੰਡਰ ਜਿਹੜਾ ਹੈ ਆਪਾਂ FIR ਜਿਹੜੀ ਹੈ ਲੌਂਚ ਕੀਤੀ ਹੈ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 'ਚ। ਇਹ ਪਹਿਲੀਆਂ ਜਿਹੜੀਆਂ IPC ਦੀ ਧਾਰਾ ਹੁੰਦੀਆਂ ਸੀ 307, 323, 24, 148, 49, ਤੇ ਇਹ ਬੜੀ ਸਖਤ ਧਾਰਾ ਜਿਹਦੇ 'ਚ ਆਪਾਂ ਇਹ ਪਰਚਾ ਦਰਜ ਕੀਤਾ ਜੀ। 307 ਲਗਾਈ ਆਪਾਂ ਇਹਦੇ 'ਚ ਇਰਾਦਾ ਕਤਲ ਦੀ। ਤੇ ਇਹਦੇ ਵਿੱਚ ਆਪਾਂ ਹੁਣ ਤੱਕ ਟੋਟਲ 11 ਬੰਦੇ ਜਿਹੜੇ ਆ ਉਹ ਨਾਮਜ਼ਦ ਕੀਤੇ ਆ ਜੀ। ਇਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦਿੰਦਾ ਜੀ। ਸੰਜੀਤ ਕੁਮਾਰ ਇਲਿਆਸ ਸ਼ਹੀਦ, ਜੋਹਿਲ ਕੁਮਾਰ ਪੁੱਤਰ ਸੰਜੀਤ ਕੁਮਾਰ, ਜੌਂਸ਼ੀ ਕੁਮਾਰ, ਸ਼ਿਵਮ ਇਲਿਆਸ ਚੂਹਾ ਪੁੱਤਰ late Raju, Sonu son of Chand Lal, Shashi son of Ashok Kumar, Mamta wife of Sanjeet alias Shaheed, Sanjeet ਦੀ ਬੇਟੀ ਮੀਨੂ ਵਾਈਫ ਆਫ ਰਾਜੂ, ਆਸ਼ੂ ਗੌਰਵ ਮਹਿਰਾ ਪੁੱਤਰ ਅਸ਼ੋਕ ਕੁਮਾਰ। ਇਹ ਟੋਟਲ 11 ਬੰਦੇ ਜਿਹੜੇ ਆ ਇਸ ਮੁਕੱਦਮੇ 'ਚ ਨਾਮਜ਼ਦ ਹੋਏ ਆ। ਤੇ ਇਹਦੇ ਬਾਅਦ ਜਿਹੜੀ ਅਰੈਸਟ ਆਪਾਂ ਚਾਰ ਬੰਦੇ ਇਹਦੇ 'ਚ ਹੁਣ ਤੱਕ ਆਪਾਂ ਅਰੈਸਟ ਕਰ ਲਏ ਆ ਜੀ। ਉਹਨਾਂ ਦਾ ਤੁਹਾਨੂੰ ਮੈਂ ਡਿਟੇਲ ਦੱਸ ਦਿੰਦਾ ਕਿਹੜੇ ਕਿਹੜੇ ਬੰਦੇ ਆ। ਜਿਹੜੇ ਚਾਰ ਬੰਦੇ ਅਰੈਸਟ ਹੋਏ ਆ ਜੀ, ਇੱਕ ਸੰਜੀਤ ਕੁਮਾਰ ਉਰਫ ਸ਼ਹੀਦ, ਜ਼ੋਹਿਲ ਕੁਮਾਰ ਪੁੱਤਰ ਸੰਜੀਤ ਕੁਮਾਰ, ਸੋਨੂ ਪੁੱਤਰ ਚੰਦ ਲਾਲ ਤੇ ਸ਼ਿਵਮ ਉਰਫ ਚੂਹਾ ਪੁੱਤਰ ਲੇਟ ਰਾਜੂ। ਇਹ ਚਾਰ ਬੰਦੇ, ਸੌਰੀ, 11 ਚੋਂ ਜਿਹੜੇ ਆਪਾਂ ਅਰੈਸਟ ਕਰ ਲਏ ਆ।
ਇਹ ਜਿਹੜਾ ਮਸਲਾ ਸੀ, ਇਹਦਾ ਜਿਹੜਾ ਮੇਨ ਰੀਜ਼ਨ ਸੀ ਕਿ ਜਿਹੜਾ ਇਹ 'ਚ ਕੰਪਲੇਨੈਂਟ ਹੈ ਰਾਹੁਲ ਫਰਲੋ MC ਦੇ ਨਾਮ ਨਾਲ ਉਹਨੂੰ ਜਾਣਿਆ ਜਾਂਦਾ, ਤੇ ਇਹਦੀ ਜਿਹੜੇ ਦੂਸਰੇ ਪਾਸੇ ਜਿਹੜਾ ਸੰਜੀਤ ਨਾਂ ਦਾ ਮੁੰਡਾ, ਤੇ ਇਹਨਾਂ ਦੀ ਆਪਸ 'ਚ ਪਹਿਲੇ ਕਿਸੇ ਗੱਲ ਨੂੰ ਲੈ ਕੇ ਰੰਜਿਸ਼ ਸੀ ਜਾਂ ਕਹਾ ਸੁਣਾ ਹੋਈ। ਉਹਦੇ ਬਾਅਦ ਜਿਹੜੇ ਹੈ ਕਿ ਵੀ ਇਹ ਬੰਦੇ ਹਥਿਆਰਬੰਦ ਹੋ ਕੇ ਆ ਗਏ ਤੇ ਇਹਨਾਂ ਦੀ ਆਪਸ 'ਚ ਜਿਹੜਾ ਝਗੜਾ ਹੋ ਗਿਆ। ਤੇ ਇਹਦੇ 'ਚ ਇੱਕ ਹੋਰ ਗੱਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਦੇ 'ਚ ਦੂਸਰੀ ਧਿਰ ਆ, ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ, ਉਹਨਾਂ ਵੱਲੋਂ ਵੀ ਕੁਝ MLRs ਜਿਹੜੀਆਂ ਕਟਵਾਈਆਂ ਗਈਆਂ ਤੇ ਉਹ ਸਾਡੇ ਕੋਲ ਜਿਸ ਤਰ੍ਹਾਂ ਆ ਜਾਂਦੀ, ਉਹ 'ਤੇ ਵੀ ਆਪਾਂ ਜਿਹੜੀ ਆ ਅੱਗੇ ਉਹਨੂੰ ਵਿਚਾਰ ਕੇ ਅਗਲੀ ਬਣਦੀ ਕਾਨੂੰਨੀ ਜਿਹੜੀ ਹੈ ਕਾਰਵਾਈ ਕਰਾਂਗੇ। ਤੇ ਇਹਦੇ ਵਿੱਚ ਜਿਹੜੀ ਮੇਨ ਗੱਲ ਦੇਖਣ 'ਚ ਆਈ ਕਿ ਰੰਜਿਸ਼ ਪੱਖੋਂ ਇਹਨਾਂ ਦੋਨਾਂ ਦਾ ਆਪਸ 'ਚ ਝਗੜਾ ਹੋਇਆ, ਜਿਹਦੇ ਬਾਅਦ ਇਹ ਲੜਾਈ ਕਾਫੀ ਵੱਧ ਗਈ ਹੈ ਤੇ ਜਿਹਦੇ ਵਿੱਚ ਫਿਰ ਇਹਨਾਂ ਨੇ ਤਲਵਾਰਾਂ ਤੇ ਦਾਤਰ ਵਗੈਰਾ ਵੀ ਜਿਹੜੇ ਆ, ਦਾਤਰ ਵਗੈਰਾ ਜਿਹੜੇ ਆ ਇਹਨਾਂ ਨੇ ਚਲਾਏ ਆ। ਤੇ ਇਹਦੇ ਵਿੱਚ ਹੈੱਡ ਇੰਜਰੀਜ਼ ਵੀ ਹੋਈ ਸੀ ਜਿਹੜੀ ਕਾਫੀ ਸੀਰੀਅਸ ਨੇਚਰ ਦੀ ਸੀ। ਕੁਝ ਲੜਕੇ ਜਿਹੜੇ ਅੰਮ੍ਰਿਤਸਰ ਵੀ ਰੈਫਰ ਹੋਏ ਆ ਤੇ ਇਹਦੇ ਵਿੱਚ ਆਪਾਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਚਾਰ ਬੰਦੇ ਆ ਫਿਰ ਆਪਾਂ ਅਰੈਸਟ ਕਰ ਲਏ। ਤੇ ਇਸ ਤਰੀਕੇ ਦੇ ਜਿਹੜੇ ਲੜਾਈ ਝਗੜੇ ਆ, ਇਹ ਜਿਹੜੇ ਸਮਾਜ 'ਚ ਦਹਿਸ਼ਤ ਪੈਦਾ ਕਰਦੇ ਆ। ਜਿਸ ਤਰ੍ਹਾਂ ਮੈਂ ਅੱਗੇ ਬੜੀ ਵਾਰੀ ਕਿਹਾ ਕਿ ਵੀ ਆਪਾਂ ਕੋਈ ਵੀ ਜਿਹੜਾ ਇਸ ਤਰ੍ਹਾਂ ਦਾ ਝਗੜਾ, ਉਹਦੇ ਵਿੱਚ ਆਪਾਂ ਹਲਕੀ ਕਾਰਵਾਈ ਨਹੀਂ ਕਰਦੇ ਤੇ ਸਖਤ ਤੋਂ ਸਖਤ ਧਾਰਾ 'ਚ ਆਪਾਂ ਪਰਚਾ ਦੇਈਦਾ। ਤੇ ਜਿਹੜੇ ਇਹ 'ਚ ਦੋਸ਼ੀ ਮੇਨ ਸੀ, ਜਿਹੜੇ ਵੀਡੀਓ 'ਚ ਸਰਫੇਸ ਹੋਏ ਆ, ਜਿਹੜੇ ਤਲਵਾਰਾਂ ਲੈ ਦਾਤਰ ਲੈ ਕੇ ਮਾਰ ਰਹੇ ਸੀ, ਉਹਨਾਂ ਨੂੰ ਆਪਾਂ ਅਰੈਸਟ ਵੀ ਕਰ ਲਿਆ ਤੇ ਬਾਕੀ ਜਿਹੜੇ ਬੰਦੇ ਬਚਦੇ ਉਹਨਾਂ ਦੀ ਆਪਾਂ ਜਿਹੜੀ ਹੈ ਦਬਿਸ਼ ਦੇ ਰਹੇ ਹਾਂ, ਉਹਨਾਂ ਨੂੰ ਵੀ ਆਪਾਂ ਜਲਦੀ ਫੜਨਾ। ਜੀ ਫਿਲਹਾਲ ਤੇ ਆਪਣੇ ਕੋਲੇ 11 ਅਕਿਊਜ਼ਡ ਆ ਤੇ 11 ਕਾਫੀ ਹੁੰਦੇ ਆ, ਮਤਲਬ ਜਿੰਨੇ ਕਿ ਵੀਡੀਓ 'ਚ ਆ ਰਹੇ ਸੀ ਉਹ ਉੱਡੇ ਅਸੀਂ ਸਾਰੇ ਕਰ ਲਏ।
ਕੋਰਟ 'ਚ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਵਗੈਰਾ ਫਿਰ ਲਿਆ?
ਸਰ, ਕਿਸੇ ਗੌਰਵ ਮਹਿਰਾ ਦਾ ਨਾਂ ਵੀ ਆ ਰਿਹਾ ਸੀ, ਕਹਿ ਰਹੇ ਸੀ।
ਜੀ ਗੌਰਵ ਮਹਿਰਾ 'ਚ ਦੋਸ਼ੀ ਹੈ ਜੀ ਮੁਕੱਦਮੇ 'ਚ। ਉਹ 'ਤੇ ਹੁਣ ਜਿਹੜੇ ਮਦਈ ਦੇ ਬਿਆਨ ਉੱਤੇ ਆਪਾਂ ਕੀਤਾ ਤੇ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜਿਹੜੀ ਦੂਸਰੀ ਧਿਰ ਹੈ ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ, ਉਹ ਵੀ ਆਪਣੇ ਇਹ 'ਚ ਦੱਸਦੇ ਆ ਕਿ ਸਾਡੇ ਵੀ ਸੱਟਾਂ ਲੱਗੀਆਂ ਤੇ ਉਹਨਾਂ ਨੇ ਕੋਈ ਸਬੂਤ ਪੇਸ਼ ਕੀਤੇ ਆ ਤੇ ਉਹਨਾਂ ਦੇ ਵੀ ਆਪਾਂ ਹੁਣ ਸਟੇਟਮੈਂਟ ਵਗੈਰਾ ਲਵਾਂਗੇ ਜਦੋਂ ਫਿੱਟ ਹੋ ਜਾਂਦੇ ਆ ਤੇ ਉਹਦੇ ਬਾਅਦ ਫਿਰ ਆਪਾਂ ਉਹਦੇ ਉੱਪਰ ਜੋ ਐਜ਼ ਪਰ ਲਾਅ ਕਾਰਵਾਈ ਉਹ ਵੀ ਕਰਾਂਗੇ ਆਪਾਂ।
ਪਹਿਲੇ ਕੋਈ ਮੁਕੱਦਮਾ ਇਹਦੇ ਦਰਜ ਹੈ ਕੋਈ ਇਹਦੇ 'ਚ?
ਜੀ ਇਹਨਾਂ 'ਤੇ ਮੁਕੱਦਮਾ ਐਜ਼ ਆਫ now ਮੇਰੇ ਕੋਲ ਇਨਫੋਰਮੇਸ਼ਨ ਨਹੀਂ ਹੈ ਤੇ ਉਹਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਵੈਸੇ ਮੇਰੇ ਕੋਲ ਐਜ਼ ਆਫ now ਜਿਹੜੀ ਇਨਫੋਰਮੇਸ਼ਨ ਹੈ ਉਹਦੇ 'ਚ ਸ਼ਾਇਦ ਇਹਨਾਂ 'ਚ ਕੁਝ ਬੰਦਿਆਂ 'ਤੇ ਹੋ ਸਕਦੇ ਆ ਮੁਕੱਦਮੇ, ਬਟ ਕਿੰਨੇ ਆ ਉਹ ਮੈਨੂੰ ਇਸ ਵੇਲੇ ਕਲੀਅਰ ਨਹੀਂ ਹੈ।
ਕੋਈ ਰਿਮਾਂਡ ਕੋਈ ਲਿੱਤੀ ਗਈ, ਕੋਰਟ 'ਚ ਪੇਸ਼ ਕੀਤਾ ਗਿਆ?
ਰਿਮਾਂਡ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜੀ ਤੇ ਉਹਦਾ ਫਿਰ ਰਿਮਾਂਡ ਦੇਖ ਲੈਂਦੇ ਕਿੰਨੇ ਦਿਨ ਦਾ ਮਿਲਿਆ। ਰਿਮਾਂਡ ਮੰਗਿਆ ਆਪਾਂ।
ਝਗੜੇ ਦੇ ਵਿੱਚ ਇਹਦਾ ਨਾਂ ਵੀ ਦੇਖਣ ਨੂੰ ਮਿਲਿਆ।
ਦੇਖੋ ਜੀ, ਜਿਹੜਾ ਵੀ ਵੱਡੇ ਦਾਤਰ ਵਾਲੀ ਤੁਸੀਂ ਗੱਲ ਕਰ ਰਹੇ ਹੋ, ਉਹ ਕੋਈ ਵੀ ਐਸਾ ਇੰਸੀਡੈਂਟ ਦੱਸੋ ਕਿ ਜਿਹ 'ਚ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਆਪਾਂ ਤਾਂ 307 ਲਾ ਦਿੰਦੇ ਹਾਂ ਜਿਹਦੇ 'ਚ ਵੀ ਇੱਦਾਂ ਦਾ ਕੋਈ ਸਾਨੂੰ ਲੱਗਦਾ ਕਿ ਕਿਸੇ ਨੂੰ ਜਾਨ ਮਾਲ ਦਾ ਖਤਰਾ ਕਰਨ ਦੀ ਕੋਸ਼ਿਸ਼ ਕਰ ਰਿਹਾ।
ਚਾਹੇ ਸਿਵਲ ਹਸਪੀਟਲ ਵਾਲਾ ਕੇਸ ਹੋਵੇ, ਚਾਹੇ ਹੋਰ ਇੱਥੇ ਗੋਲੀਆਂ ਵਗੈਰਾ ਚੱਲੀਆਂ ਉਹਨਾਂ ਦੇ ਕੇਸ ਹੋਣ, ਸੰਗੀਨ ਤੋਂ ਸੰਗੀਨ ਧਾਰਾ 'ਚ ਤੇ ਆਪਾਂ ਮੁਕੱਦਮੇ ਦਰਜ ਕਰ ਰਹੇ ਹਾਂ। ਦੂਸਰੀ ਗੱਲ ਇਹ ਹੈ ਕਿ ਵੀ ਦੇਖੋ, ਜਿਹੜਾ ਆਪਾਂ ਕਹਿ ਰਹੇ ਕਿ ਦਾਤਰ ਲੈ ਕੇ ਕਿਸੇ ਨੇ ਝਗੜਾ ਕਰ ਲਿਆ, ਉਹਦੇ 'ਚ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਇਸ ਤਰ੍ਹਾਂ ਦਾ ਹੋ ਗਿਆ ਕਿ ਇੱਕ ਦੂਸਰੇ ਨੂੰ ਦੇਖ ਕੇ ਲੋਕਾਂ 'ਚ ਜਿਹੜੇ ਖਾਸ ਕਰ ਯੰਗ ਮੁੰਡੇ ਆ, ਉਹ ਸੋਚਦੇ ਆ ਕਿ ਵੀ ਆਪਾਂ ਵੀ ਇਸ ਤਰ੍ਹਾਂ ਦੀ ਵਾਰਦਾਤਾਂ ਕਰ ਲਈਏ। ਬਟ ਇਹ 'ਚ ਜਿਹੜੇ ਪਠਾਨਕੋਟ 'ਚ ਅਗਰ ਤੁਸੀਂ ਦੇਖੋਗੇ ਕਿ ਜਿਨ੍ਹਾਂ ਤੇ ਮਲਟੀਪਲ FIRs ਪਹਿਲੇ ਹੀ, ਉਹ ਬੰਦੇ ਇਸ ਤਰ੍ਹਾਂ ਦੀ ਵਾਰਦਾਤਾਂ 'ਚ ਘੱਟ ਸ਼ਾਮਲ ਹੋ ਰਹੇ ਆ ਤੇ ਜਿਹੜੇ ਨਵੇਂ ਮੁੰਡੇ ਜ਼ਿਆਦਾ ਆਉਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਸੋਸ਼ਲ ਮੀਡੀਆ ਦੀ ਦੇਖੀ ਦੇਖੀ ਆਉਣ ਦੀ ਕੋਸ਼ਿਸ਼ ਕਰ ਰਹੇ ਆ। ਬਟ ਨਾਲ ਦੀ ਨਾਲ ਹੀ ਆਪਾਂ ਪਰਚਾ ਦੇ ਰਹੇ ਹਾਂ। ਹੁਣ ਦੇਖੋ, ਅਗਰ ਆਪਾਂ ਪਰਚਾ ਦੇ ਰਹੇ ਹਾਂ ਐਡੀ ਸੰਗੀਨ ਧਾਰਾ 'ਚ, ਤੇ ਉਹਨਾਂ ਦਾ ਜਿਹੜਾ ਫਿਊਚਰ ਹੈ ਅੱਗੇ ਫਿਰ ਕਿਸ ਤਰ੍ਹਾਂ ਸਿਕਿਉਰ? ਹਾਂਜੀ, ਇਹੀ ਮੈਂ ਗੱਲ ਕਹਿ ਰਿਹਾ ਸੀ ਕਿ ਵੀ ਜਿਹੜੇ ਪੇਰੈਂਟਸ ਆ, ਜਿਨ੍ਹਾਂ ਦੇ ਬੱਚੇ ਇਹ ਚੀਜ਼ਾਂ 'ਚ ਪਏ ਆ, ਉਹ ਸਮਝਾਉਣ। ਹੁਣ ਅਗਰ ਕਿਸੇ ਤੇ FIR ਦਰਜ ਹੋ ਜਾਊਗੀ ਤੇ ਉਹਦੇ ਅੱਗੇ ਫਿਊਚਰ 'ਚ ਨੌਕਰੀ ਕਰਨੀ ਉਹਨੇ ਕੁਝ ਹੋਰ।
ਪਿਛਲੇ ਦਿਨੀ ਵਾਇਰਲ ਹੋਈ ਇੱਕ ਲੜਾਈ ਦੀ ਵੀਡੀਓ ਨੂੰ ਲੈ ਕੇ, ਜਿਸ ਦੇ ਵਿੱਚ ਰੰਜਿਸ਼ ਦਾ ਮਾਮਲਾ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਸੀ ਤੇ ਪੁਲਿਸ ਦੇ ਵੱਲੋਂ ਲਗਾਤਾਰ ਇਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਸੀ। ਤੇ ਦੱਸ ਦਈਏ, ਹੁਣ ਪਠਾਨਕੋਟ ਪੁਲਿਸ ਦੇ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ, ਪ੍ਰੈਸ ਵਾਰਤਾ ਕਰਕੇ ਜਿਹੜਾ ਹੈ ਇਹ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਕਿ ਪਿਛਲੇ ਦਿਨੀ ਚਾਰ ਮਰਲਾ ਕੁਆਟਰ ਦੇ ਵਿੱਚ ਜੋ ਲੜਾਈ ਹੋਈ ਸੀ, ਜਿਸ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਤੇ ਉਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ 11 ਲੋਕਾਂ ਦੇ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਹੈ, ਜਿਨ੍ਹਾਂ ਚੋਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉੱਥੇ ਹੀ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਤੇ ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ BNS ਦੀ ਧਾਰਾ ਦੀ ਜੇਕਰ ਗੱਲ ਕਰੀਏ ਤਾਂ BNS ਧਾਰਾ ਦੇ ਤਹਿਤ 109, 118, 115, 190 ਤੇ 55 ਜੋ ਕਿ ਤਹਿਤ ਮੁਕੱਦਮਾ ਦੇ ਵਿੱਚ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ ਹੈ ਤੇ ਜਿਨ੍ਹਾਂ ਚੋਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਤਲਾਸ਼ ਜਿਹੜੀ ਹੈ ਉਹ ਜਾਰੀ ਹੈ। ਤੇ ਉੱਥੇ ਹੀ ਡੀਐਸਪੀ ਸੁਮੇਰ ਸਿੰਘ ਮਾਨ ਨੇ ਦੱਸਿਆ ਹੈ ਕਿ ਜਿਹੜੇ ਮੁਲਜ਼ਮ ਨੇ, ਜਿਨ੍ਹਾਂ ਦੇ ਵੱਲੋਂ ਕਾਰਵਾਈ ਜਿਹੜੀ ਹੈ ਇਸ ਇਰਾਦਾ ਕਤਲ ਦੀ ਕਾਰਵਾਈ ਜਿਹੜੀ ਹੈ, ਇੱਕ ਲੜਾਈ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਉਹਨਾਂ ਤੇ ਲਗਾਤਾਰ ਜਿਹੜੀ ਹੈ ਸਾਡੀ ਨਿਗਾਹ ਬਣੀ ਹੋਈ ਹੈ ਤੇ ਅਸੀਂ ਉਹਨਾਂ ਤੋਂ ਪੁੱਛਗਿੱਛ ਵੀ ਕਰ ਰਹੇ ਹਾਂ ਤੇ ਸਾਡੇ ਵੱਲੋਂ ਅੱਗੇ ਵੀ ਜਿਹੜੀ ਹੈ ਇਹ ਕਾਰਵਾਈ ਜਾਰੀ ਰਹੇਗੀ। ਤੇ ਉੱਥੇ ਹੀ ਇਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਸਾਡੇ ਨਾਲ ਤੇ ਕੁਝ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਨੇ ਜੋ ਕਿ ਕਾਫੀ ਜ਼ਿਆਦਾ ਸਵਾਲ ਪੈਦਾ ਕਰ ਰਹੀਆਂ ਸੀ ਤੇ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਨੇ ਉਹਨਾਂ ਵੱਲੋਂ ਅੱਜ ਇਸ ਪ੍ਰੈਸ ਵਾਰਤਾ ਦੇ ਵਿੱਚ ਦਿੱਤੇ ਗਏ ਨੇ। ਆਓ ਦੇਖਦੇ ਹਾਂ ਪੂਰੀ ਪ੍ਰੈਸ ਕਾਨਫਰੰਸ ਤੇ ਲੈਂਦੇ ਹਾਂ ਜਾਣਕਾਰੀ।
ਜੀ, ਇਸ ਤਰ੍ਹਾਂ ਜੀ ਕਿ 2 ਨੰਬਰ ਦਾ, ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦਾ ਏਰੀਆ ਚਾਰ ਮਰਲਾ ਕੁਆਟਰ, ਉੱਥੇ ਦੋ ਧਿਰਾਂ ਦਾ ਆਪਸ 'ਚ ਝਗੜਾ ਹੋਇਆ ਸੀ, ਜਿਹਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ, ਜਿਹਦੇ ਵਿੱਚ ਕੁਝ ਮੁੰਡੇ ਇਕੱਠੇ ਗਰੁੱਪ 'ਚ ਹੋ ਕੇ ਤੇ ਉਹਨਾਂ ਕੋਲ ਦਾਤਰ ਵਗੈਰਾ ਹੈ ਤੇ ਤਿੱਖੇ ਹਥਿਆਰ ਸੀ ਉਹਨਾਂ ਕੋਲ, ਤੇ ਉਹਦੇ ਨਾਲ ਇੱਕ ਮੁੰਡੇ ਨੂੰ ਕੁੱਟ ਰਹੇ ਆ। ਇਹ ਵੀਡੀਓ ਸਾਡੇ ਧਿਆਨ 'ਚ ਆਈ ਸੀ ਤੇ ਉਹਦੇ ਬਾਅਦ ਆਪਾਂ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮੁਕੱਦਮਾ ਨੰਬਰ 63 ਅੰਡਰ ਸੈਕਸ਼ਨ 109, 11।